ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਆਪਦੇ ਪਰਿਵਾਰਾਂ ਵਿੱਚ ਬਹੁਤ ਰਾਜੀ ਖੁਸ਼ੀ ਹੋਵੋਗੇ ਤੇ ਘਰ ਬੈਠੇ ਹੋਏ ਲੋਕ ਗੀਤਾਂ ਦਾ, ਲੋਕ ਬੋਲੀਆਂ ਦਾ ਆਨੰਦ ਮਾਣ ਰਹੇ ਹੋਵੋਗੇ। ਅੱਜ ਇੱਕ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਹੈ ਜੀ, ਕਾਫੀ ਪੁਰਾਣਾ ਲੋਕ ਗੀਤ ਆ। ਤਾਂ ਹਮੇਸ਼ਾ ਹੀ ਤੁਸੀਂ ਇਸ ਲੋਕ ਗੀਤ ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ। ਅੱਜ ਉਹੀ ਲੋਕ ਗੀਤ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ। ਸਿੰਘ ਜੀ ਲੋਕ ਗਏ ਪਰਦੇਸ, ਤੂੰ ਘਰ ਕਿਉਂ ਵੇ ਰਿਹਾ? ਸਿੰਘ ਜੀ ਲੋਕ ਗਏ ਪਰਦੇਸ, ਤੂੰ ਘਰ ਕਿਉਂ ਵੇ ਰਿਹਾ? ਗੋਰੀ ਮੈਂ ਚੱਲਿਆ ਪਰਦੇਸ, ਮੂੰਹੋਂ ਮੰਗ ਜੋ ਮੰਗਣਾ। ਗੋਰੀ ਮੈਂ ਚੱਲਿਆ ਪਰਦੇਸ, ਮੂੰਹੋਂ ਮੰਗ ਜੋ ਮੰਗਣਾ। ਸਾਨੂੰ ਚਿੜੀਆਂ ਦਾ ਦੁੱਧ ਲਿਆ ਦਿਓ, ਕੱਚ ਦੀ ਲਿਆ ਦਿਓ ਜੀ ਕਾੜ੍ਹਨੀ। ਸਾਨੂੰ ਚਿੜੀਆਂ ਦਾ ਦੁੱਧ ਲਿਆ ਦਿਓ, ਕੱਚ ਦੀ ਲਿਆ ਦਿਓ ਜੀ ਕਾੜ੍ਹਨੀ। ਇੱਥੇ ਚਿੜੀਆਂ ਦਾ ਦੁੱਧ ਨਾ ਥਿਆਵੇ, ਕੱਚ ਦੀ ਨਾ ਥਿਆਵੇ ਨੀ ਕਾੜ੍ਹਨੀ। ਇੱਥੇ ਚਿੜੀਆਂ ਦਾ ਦੁੱਧ ਨਾ ਥਿਆਵੇ, ਕੱਚ ਦੀ ਨਾ ਥਿਆਵੇ ਨੀ ਕਾੜ੍ਹਨੀ। ਸਾਨੂੰ ਕੀੜੀ ਦਾ ਮਾਸ ਲਿਆ ਦਿਓ, ਜੋਕ ਦੀ ਲਿਆ ਦਿਓ ਜੀ ਪਸਲੀ। ਸਾਨੂੰ ਕੀੜੀ ਦਾ ਮਾਸ ਲਿਆ ਦਿਓ, ਜੋਕ ਦੀ ਲਿਆ ਦਿਓ ਜੀ ਪਸਲੀ।
ਸਿੰਘ ਜੀ ਲੋਕ ਗਏ ਪਰਦੇਸ, ਤੂੰ ਘਰ ਕਿਉਂ ਵੇ ਰਿਹਾ? ਸਿੰਘ ਜੀ ਲੋਕ ਗਏ ਪਰਦੇਸ, ਤੂੰ ਘਰ ਕਿਉਂ ਵੇ ਰਿਹਾ? ਗੋਰੀ ਮੈਂ ਚੱਲਿਆ ਪਰਦੇਸ, ਮੂੰਹੋਂ ਮੰਗ ਜੋ ਮੰਗਣਾ। ਗੋਰੀ ਮੈਂ ਚੱਲਿਆ ਪਰਦੇਸ, ਮੂੰਹੋਂ ਮੰਗ ਜੋ ਮੰਗਣਾ। ਸਾਨੂੰ ਧਰਤੀ ਦਾ ਨਾਪ ਲਿਆ ਦਿਓ, ਅੰਬਰੀ ਲਵਾ ਦਿਓ ਜੀ ਪੌੜੀਆਂ। ਸਾਨੂੰ ਧਰਤੀ ਦਾ ਨਾਪ ਲਿਆ ਦਿਓ, ਅੰਬਰੀ ਲਵਾ ਦਿਓ ਜੀ ਪੌੜੀਆਂ। ਏਥੇ ਧਰਤੀ ਦਾ ਨਾਪ ਨਾ ਆਵੇ, ਅੰਬਰੀ ਨਾ ਲਾਈਆਂ ਜਾਣ ਪੌੜੀਆਂ। ਏਥੇ ਧਰਤੀ ਦਾ ਨਾਪ ਨਾ ਆਵੇ, ਅੰਬਰੀ ਨਾ ਲਾਈਆਂ ਜਾਣ ਪੌੜੀਆਂ। ਕਮੈਂਟ ਕਰਕੇ ਜਰੂਰ ਦੱਸਿਓ ਜੀ, ਇਹ ਪਿਆਰਾ ਜਿਹਾ ਲੋਕ ਗੀਤ ਤੁਹਾਨੂੰ ਕਿਵੇਂ ਦਾ ਲੱਗਾ। ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਿਹੜੇ ਵੱਧ ਤੋਂ ਵੱਧ ਮੇਰੀਆਂ ਭੈਣਾਂ ਏ, ਮੇਰੀਆਂ ਮਾਵਾਂ ਏ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕਣ ਤੇ ਉਹ ਘਰ ਬੈਠੇ ਹੋਏ ਆਪਣੇ ਲੋਕ ਗੀਤਾਂ ਦਾ ਆਨੰਦ ਮਾਣ ਸਕਣ, ਆਪਦੇ ਬੱਚਿਆਂ ਨੂੰ ਲੋਕ ਗੀਤ ਸਿਖਾ ਸਕਣ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਆ ਕਰੋ ਜੀ, ਵੀਡੀਓਜ਼ ਨੂੰ ਸ਼ੇਅਰ ਕਰ ਦਿਆ ਕਰੋ। ਤੁਸੀਂ ਬਹੁਤ ਜ਼ਿਆਦਾ ਵਧੀਆ ਕਮੈਂਟ ਕਰਦੇ ਹੋ, ਉਹਨਾਂ ਸਾਰਿਆਂ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮੰਮੀ ਆ ਨਾ ਹੈ ਮੰਮੀ, ਇਹ ਗੀਤ ਨਾ ਬਾਈ ਅਸੀਂ ਗਾਉਣਾ ਤੇ ਸਾਨੂੰ ਚਿੜੀਆਂ ਦੇ ਦੁੱਧ ਤੇ ਆ ਕੇ ਹਾਸਾ ਲਾ ਜਿਆ ਕਰਨਾ। ਸੰਦੀਪ ਵੀਰਾ ਅੱਕ ਗਿਆ, ਭੈਣ ਦੇ ਚਿੜੀਆਂ ਚੁੜੀਆਂ ਜਾਵੇ, ਵੈਰੀ ਵੀਡੀਓ ਬਣਾਉਣੀ ਤੁਹਾਡੀ। ਮੈਨੂੰ ਚੇਤਾ ਆਈ ਜਾਵੇ, ਬੜਾ ਹੱਸਣਾ ਸੀ। ਆਹੋ, ਉਹ ਚੀਜ਼ਾਂ ਮੰਗਦੀ ਆ, ਇੰਪੋਸੀਬਲ।
ਨੌਕਰ ਚੱਲਿਆ ਬੀਬਾ ਸਾਨੂੰ ਲੈ ਚੱਲ ਨਾਲੇ, ਵਾਟਾਂ ਲੰਮੀਆਂ ਨਾਜੋ ਸਾਡੇ ਪੈ ਨਾ ਤੂੰ ਰਾਹੇ। ਮਾਂ ਜੋ ਤੇਰੀ ਬੀਬਾ ਸਾਨੂੰ ਬੋਲੀਆਂ ਮਾਰੇ, ਬੋਲੀਆਂ ਮਾਰੇ ਬੀਬਾ ਸਾਡਾ ਤਨ ਮਨ ਸਾੜੇ। ਅੰਦਰ ਵੜੀਏ ਨਾਜੋ ਧੰਦਾ ਕਰੀਏ ਨੀ, ਦਿਲ ਦੀਆਂ ਦਿਲ ਵਿੱਚ ਜਰੀਏ। ਨੌਕਰ ਚੱਲਿਆ ਬੀਬਾ ਸਾਨੂੰ ਲੈ ਚੱਲ ਨਾਲੇ, ਭੈਣ ਜੋ ਤੇਰੀ ਬੀਬਾ ਸਾਨੂੰ ਬੋਲੀਆਂ ਮਾਰੇ ਨਾ, ਵੀਰ ਜੋ ਤੇਰਾ ਬੀਬਾ ਸਾਨੂੰ ਬੋਲੀਆਂ ਮਾਰੇ ਬੀਬਾ ਸਾਡਾ ਤਨ ਮਨ ਸਾੜੇ। ਭਾਈ ਕਹੀਏ ਨਾਜੋ ਚੁੱਪ ਰਹੀਏ ਨੀ, ਦਿਲ ਦੀਆਂ ਦਿਲ ਵਿੱਚ ਸਹੀਏ। ਨਣਦ ਜੋ ਮੇਰੀ ਬੀਬਾ ਸਾਨੂੰ ਬੋਲੀਆਂ ਮਾਰੇ, ਬੋਲੀਆਂ ਮਾਰੇ ਬੀਬਾ ਸਾਡਾ ਤਨ ਮਨ ਸਾੜੇ। ਨੀ ਭਾਬੋ ਤੇਰੀ ਬੀਬਾ ਸਾਨੂੰ ਬੋਲੀਆਂ ਮਾਰੇ, ਬੋਲੀਆਂ ਮਾਰੇ ਵੀਰਾ, ਵਿਹੜੇ ਪੀੜ੍ਹੇ ਡਾਹੀਏ ਨਾਜੋ। ਹਾਂ, ਉਹ ਵੀ ਗੱਲ ਨੀ ਚੇਤਾ ਆ ਗਿਆ ਨਾ। ਆਹ ਵੀ ਬਹੁਤ ਸੋਹਣਾ ਗੀਤ ਆ। ਭਾਬੋ ਤੇਰੀ ਬੀਬਾ ਸਾਨੂੰ ਬੋਲੀਆਂ ਮਾਰੇ, ਬੋਲੀਆਂ ਮਾਰੇ ਬੀਬਾ ਸਾਡਾ ਤਨ ਮਨ ਸਾੜੇ, ਵਿਹੜੇ ਪੀੜ੍ਹਾ ਡਾਹੀਏ ਨਾਜੋ। ਖੁਸ਼ ਹੋਈਏ ਨੀ ਇੱਕ ਦੀਆਂ ਚਾਰ ਸੁਣਾਈਏ, ਖੁਸ਼ ਰਹੀਏ ਨੀ ਇੱਕ ਦੀਆਂ ਚਾਰ। ਨਣਦ ਜੋ ਮੇਰੀ ਬੀਬਾ ਸਾਨੂੰ ਬੋਲੀਆਂ ਮਾਰੇ, ਬੋਲੀਆਂ ਮਾਰੇ, ਨਿੱਕਾ ਕੱਤੀਏ ਨਾਜੋ ਦੂਰ ਸੂਤ ਬਣਾਈਏ ਨੀ, ਦੂਰ ਵਿਆਹੀਏ ਨਾਜੋ ਲੈਣ ਨਾ ਜਾਈਏ ਨੀ। ਮਾਂ ਜੋ ਵੀਰ ਜੋ ਤੇਰਾ ਬੀਬਾ ਸਾਨੂੰ ਭਾਈ ਕਹੀਏ ਨਾਜੋ ਚੁੱਪ ਰਹੀਏ ਨੀ ਦਿਲ ਦੀਆਂ। ਲੋਕੇਸ਼ਨ ਚੇਂਜ ਕਰ ਲਈਏ ਮੰਮੀ, ਉਧਰ ਨੂੰ ਬਹਿਨੀ ਹੁਣ, ਵੇਖੀ ਜੇ ਉਧਰ ਨੂੰ। ਮੂੰਹ ਨੂੰ ਹਨੇਰਾ ਪਊਗਾ। ਆਹੋ, ਚੱਲ ਆ ਪਿੱਛੇ ਜਾਲੀ ਜਿਹੀ ਵੀ ਸੋਹਣੀ ਆਉਂਦੀ ਹੈ। ਸੋਹਣਾ ਆਉਂਦਾ ਪਿਆ ਇੱਥੇ ਵੀ ਮੰਮੀ। ਹਾਏ, ਤੁਸੀਂ ਤਾਂ ਬੰਦ ਹੀ ਨਹੀਂ ਕੀਤਾ।